31 ਦਸੰਬਰ ਨੂੰ ਲਾਸਟ ਡੇ ਆਫ ਦਿイヤー ਜਿਹੜੀ 19 ਕਿਲੋਗ੍ਰam ਹੀਰੋਇਨ ਬਰਾਮਦ ਹੋਈ ਸੀਗੀ ਉਸੇ ਸਿਲਸਿਲੇ ਚ ਬੈਕਵਰਡ ਲਿੰਕੇਜਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ ਉਹਨਾਂ ਤੋਂ 3.5 ਕਿਲੋ ਹੀਰੋਇਨ ਤੇ 10 ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ ਇਹ ਸਾਰਾ ਜਿਹੜਾ ਡਰਗ 카ਟਲ ਹੈ ਇਹ ਮਨੂੰ ਮਨਾਵਾ ਇੱਕ ਹੈਗਾ ਯੂਐਸਏ ਦੇ ਵਿੱਚ ਬੈਠਾ ਉਹ ਬੰਦਾ ਹੀ ਚਲਾ ਰਿਆ ਸੀ ਔਰ ਪਿਛਲੀ ਜਿਹੜੀ ਕਨਸਾਈਨਮੈਂਟ ਫੜੀ ਗਈ ਸੀ ਰਿਕਵਰੀ ਹੋਈ ਸੀ 19 ਕਿਲੋ ਦੀ ਉਹਦੇ 23 ਲੱਖ ਰੁਪਈਆ ਵੀ ਸੀ ਡਰੋਨ ਦੇ ਪਾਰਟਸ ਵੀ ਮਿਲੇ ਸੀਗੇ ਸੋ ਉਹਦੇ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ ਉਸੇ 'ਚ 22.5 ਕਿਜੀ ਹੋ ਚੁੱਕੀ ਹੈ 22 ਕਿਲੋ ਔਰ ਵੈਪਨ ਵੀ ਸਾਥ ਸੀਗੇ ਪਹਿਲਾਂ ਕੈਸ਼ ਵੀ ਸੀਗਾ ਗੱਡੀ ਵੀ ਸੀਗੀ ਉਹਨੇ ਦੇ ਟੋਟਲ 10 ਅਰੈਸਟ ਹੋ ਚੁੱਕੇ ਆ ਤੇ ਇਹਨਾਂ ਨੂੰ ਪਾ ਕੇ ਇਹ ਬੈਕਵਰਡ ਲਿੰਕੇजेस ਦੇ ਵਿੱਚ ਸਾਡੀ ਟੀਮ ਨੇ ਡੀਸੀਪੀ ਮੰਡੇਰ ਸਾਹਿਬ ਮਿਸਟਰ ਅਭਿਮਨਿਉ ਰਾਣਾ ਸਰਬਜੀਤ ਸਿੰਘ ਜੀ ਸਾਡੇ ਏਸੀਪੀ ਸਾਹਿਬ ਔਰ ਬਿੰਦਰਜੀਤ ਸਾਡੇ ਸੀਆਈਏ ਇਨਚਾਰਜ ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕਟਰੈਕ ਕੀਤੀ ਔਰ ਅੱਛੀ ਰਿਕਵਰੀ ਕੀਤੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹ ਇਹਨਾਂ ਦੇ ਹੋਰ ਲਿੰਕੇजेस ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ ਔਰ ਜਿਹੜੇ ਤਿੰਨ ਮੁਲਜ਼ਮ ਨੇ ਹੈ ਬਲਰਾਜ ਸਿੰਘ ਕਾਕਾ ਲੋਹਰੀਮਲ ਅੰਮ੍ਰਿਤਸਰ ਅਨਮੋਲ 엘ੀਅਸ ਲਾਲੂ ਤੇ ਸਰਬਜੀਤ ਜਿਹੜੇ ਕਿ ਚਾਚਾ ਭਤੀਜਾ ਨੇ ਰਾंजे ਦੀ ਹਵੇਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਔਰ ਜੋ ਇਹਨਾਂ ਦੀ ਮੋਡਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਤਕਰੀਬਨ 1.5-2 ਸਾਲ ਤੋਂ ਇਹ ਕੰਮ ਕੀਆ ਹਿਰਨ ਜਿਹੜੀ ਸਮਗਲਿੰਗ ਦਾ ਹੀ ਕਰ ਰਹੇ ਆ ਔਰ ਇਹਨਾਂ ਦੇ ਹੋਰ ਰਿਸਿਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕਆਊਟ ਕਰਦੇ ਆ